ਪਿਆਰੇ ਬੱਚਿਓ, ਅੱਜ ਆਪਾਂ ਕਰਾਂਗੇ ਦੁੱਤ ਅੱਖਰ। ਦੁੱਤ ਅੱਖਰ ਜਿਹੜੇ ਪੈਰ ਵਿੱਚ ਪੈਂਦੇ ਹਨ, ਜਿਵੇਂ ਹਾਹਾ, ਵਾਵਾ, ਰਾਰਾ। ਚਲੋ ਸ਼ੁਰੂ ਕਰੀਏ। ਜੱਜਾ, ੜਾੜੇ ਦੇ ਪੈਰ ਚ ਹਾਹਾ, ਜੜ। ਪੱਪਾ, ੜਾੜੇ ਪੈਰ ਹਾਹਾ, ਪੜ। ਪੱਪੇ ਸਿਹਾਰੀ, ਪੈਰ ਚ ਰਾਰਾ, ਥੱਥਾ, ਵਾਵੇ ਬਿਹਾਰੀ, ਪ੍ਰਿਥਵੀ। ਠੱਠੇ ਲਾਂ, ਲੱਲੇ ਪੈਰ ਹਾਹਾ, ਲੱਲੇ ਕੰਨਾ, ਠੇਲਾ। ਪੱਪੇ ਦੇ ਪੈਰ ਚ ਰਾਰਾ, ਨਾਣੇ ਕੰਨਾ, ਮੰਮਾ, ਪ੍ਰਣਾਮ। ਐੜੇ ਕੰਨਾ, ਲੱਲੇ ਪੈਰ ਹਾਹਾ, ਨਾਣੇ ਕੰਨਾ, ਆਲ੍ਹਣਾ। ਹੁਣ ਆਪਾਂ ਕਰਾਂਗੇ ਦੋ ਤਿੰਨ ਅੱਖਰਾਂ ਵਾਲੇ ਸ਼ਬਦ। ਚਲੋ ਸ਼ੁਰੂ ਕਰੀਏ। ਹਾਹਾ ੜਾੜੇ ਪੈਰ ਹਾਹਾ, ਹੜ੍ਹ। ਚੱਚਾ ੜਾੜੇ ਪੈਰ ਹਾਹਾ, ਚੜ੍ਹ। ਗੱਗਾ ੜਾੜੇ ਪੈਰ ਹਾਹਾ, ਗੜ੍ਹ। ਜੱਜਾ ੜਾੜੇ ਪੈਰ ਹਾਹਾ, ਜੜ। ਸੱਸੇ ਟਿੱਪੀ ਨੰਨੇ ਪੈਰ ਹਾਹਾ, ਸੰਨ। ਫੱਫੇ ਟਿੱਪੀ ਨੰਨੇ ਪੈਰ ਹਾਹਾ, ਫਨ। ਕੱਕੇ ਅਧਕ ਲੱਲੇ ਪੈਰ ਹਾਹਾ, ਕੱਲ੍ਹ। ਗੱਗੇ ਅਧਕ ਲੱਲੇ ਪੈਰ ਹਾਹਾ, ਗੱਲ। ਪੱਪੇ ਦੇ ਪੈਰ ਚ ਰਾਰਾ, ਪੱਪੇ ਲਾਂ ਮੰਮਾ, ਪ੍ਰੇਮ। ਫੱਫੇ ਦੇ ਪੈਰ ਚ ਰਾਰਾ, ਫੱਫੇ ਲਾਂ ਮੰਮਾ, ਫਰੇਮ। ਕੱਕੇ ਦੇ ਪੈਰ ਚ ਰਾਰਾ, ਮੰਮਾ, ਕ੍ਰਮ। ਕੱਕੇ ਦੇ ਪੈਰ ਚ ਰਾਰਾ ਹੋੜਾ, ਕੱਕੇ ਹੋੜਾ ਧੱਦਾ, ਕ੍ਰੋਧ। ਗੱਗੇ ਦੇ ਪੈਰ ਚ ਰਾਰਾ, ਉੱਤੇ ਟਿੱਪੀ ਥੱਥਾ, ਗ੍ਰੰਥ। ਪੱਪੇ ਦੇ ਪੈਰ ਚ ਰਾਰਾ, ਪੱਪੇ ਕੰਨਾ, ਉੱਤੇ ਬਿੰਦੀ, ਤੱਤਾ, ਪ੍ਰਾਂਤ। ਕੱਕੇ ਦੇ ਪੈਰ ਚ ਰਾਰਾ, ਕੱਕੇ ਕੰਨਾ, ਉੱਤੇ ਬਿੰਦੀ, ਤੱਤੇ ਬਿਹਾਰੀ, ਕ੍ਰਾਂਤੀ। ਕੱਕੇ ਦੇ ਪੈਰ ਚ ਰਾਰਾ, ਕੱਕੇ ਬਿਹਾਰੀ ਮੰਮਾ, ਕਰੀਮ। ਚੱਚਾ ੜਾੜੇ ਪੈਰ ਹਾਹਾ, ੜਾੜੇ ਬਿਹਾਰੀ, ਚੜ੍ਹੀ। ਪੱਪੇ ਦੇ ਪੈਰ ਚ ਰਾਰਾ, ਪੱਪੇ ਕੰਨਾ, ਨਾਣੇ ਬਿਹਾਰੀ, ਪ੍ਰਾਣੀ। ਭੱਬੇ ਪੈਰ ਰਾਰਾ, ਮੰਮਾ, ਭਰਮ। ਤੱਤੇ ਪੈਰ ਰਾਰਾ, ਤੱਤੇ ਲਾਂ ਹਾਹਾ, ਤ੍ਰੇਹ। ਤੱਤੇ ਦੇ ਪੈਰ ਚ ਰਾਰਾ, ਤੱਤੇ ਲਾਂ ਲੱਲਾ, ਤਰੇਲ।
ਪੱਪਾ ੜਾੜੇ ਪੈਰ ਆਹਾ, ਦੱਦੇ ਬਿਹਾਰੀ ਪੜ੍ਹਦੀ। ਚਿੱਚਾ ੜਾੜੇ ਪੈਰ ਆਹਾ, ਦੱਦੇ ਬਿਹਾਰੀ ਚੜ੍ਹਦੀ। ਹਾਹਾ ੜਾੜੇ ਪੈਰ ਆਹਾ, ਦੱਦੇ ਕੰਨਾ ਹੜਦਾ। ਪੱਪਾ ੜਾੜੇ ਪੈਰ ਆਹਾ, ੜਾੜੇ ਕੰਨਾ ਈੜੀ ਬਿਹਾਰੀ ਪੜ੍ਹਾਈ। ਸੱਸੇ ਔਂਕੜ ੜਾੜੇ ਪੈਰ ਆਹਾ, ਕੱਕੇ ਕੰਨਾ ਸੁੜਕਾ। ਸੱਸਾ, ਸੱਸੇ ਦੇ ਪੈਰ 'ਚ ਵਾਵਾ, ਸੱਸੇ ਦਲਾਵਾਂ, ਮੰਮੇ ਕੰਨਾ ਨਾਣਾ ਸਵੈਮਾਨ। ਪੱਪੇ ਦੇ ਪੈਰ 'ਚ ਰਾਰਾ, ਨਾਣੇ ਕੰਨਾ ਮੰਮਾ ਪ੍ਰਣਾਮ। ਗੱਗੇ ਔਂਕੜ ੜਾੜੇ ਪੈਰ ਆਹਾ, ਤੱਤੇ ਬਿਹਾਰੀ ਗੁੜਤੀ। ਪੱਪੇ ਸਿਹਾਰੀ, ਪੱਪੇ ਦੇ ਪੈਰ 'ਚ ਰਾਰਾ, ਥੱਥਾ ਵਾਵੇ ਬਿਹਾਰੀ ਪ੍ਰਿਥਵੀ। ਪੱਪੇ ਦੇ ਪੈਰ 'ਚ ਰਾਰਾ, ਨਾਣੇ ਕੰਨਾ ਮਾਮਾ ਪ੍ਰਣਾਮ। ਪੱਪੇ ਦੇ ਪੈਰ 'ਚ ਰਾਰਾ, ਧੱਦੇ ਕੰਨਾ ਨੰਨਾ ਪ੍ਰਧਾਨ। ਸੱਸੇ ਦੇ ਪੈਰ 'ਚ ਵਾਵਾ, ਸੱਸੇ ਦਲਾਵਾਂ ਰਾਰਾ, ਚਿੱਚਾ ਨੰਨੇ ਕੰਨਾ ਸਵੈ ਰਚਨਾ। ਸੱਸੇ ਦੇ ਪੈਰ 'ਚ ਵਾਵਾ, ਸੱਸੇ ਦਲਾਵਾਂ, ਚਿੱਚੇ ਕੰਨਾ ਲੱਲਾ ਕੱਕਾ ਸਵੈ ਚਾਲਕ। ਸੱਸੇ ਦੇ ਪੈਰ 'ਚ ਵਾਵਾ, ਸੱਸੇ ਦਲਾਵਾਂ, ਭੱਬਾ ਰਾਰੇ ਹੋੜਾ, ਸੱਸੇ ਕੰਨਾ ਸਵੈ ਭਰੋਸਾ। ਧੰਨਵਾਦ।